ਕਾਫ਼ੀ ਸਮਾਂ। ਸਮਾਂ ਲੰਘਦਾ ਗਿਆ, ਦੁੱਖ ਘਟਦਾ ਗਿਆ ਸੀ। ਸਮਾਂ ਲੰਘਦਾ ਗਿਆ, ਦੁੱਖ ਘਟਦਾ ਗਿਆ ਸੀ। ਸਮੇਂ ਦੇ ਨਾਲ ਨਾਲ ਮੈਂ ਵੀ ਤੁਰ ਰਿਹਾ ਸੀ। ਭੱਜ ਰਿਹਾ ਸੀ ਮੈਂ ਮੁਸੀਬਤਾਂ ਤੋਂ, ਸਮੇਂ ਤੋਂ ਮੈਂ ਡਰ ਰਿਹਾ ਸੀ। ਉਸ ਸਮੇਂ ਦੀ ਰਾਤ ਕੱਟਣੀ ਬਹੁਤੀ ਔਖੀ ਸੀ। ਹੱਥ ਪੈਰ ਕੰਬਦੇ ਤੇ ਅੱਖ ਮੇਰੀ ਖੁੱਲ੍ਹੀ ਸੀ। ਸਰ੍ਹਾਣੇ ਦਾ ਗਲਾਫ ਅੱਥਰੂ ਨਾਲ ਭਿੱਜ ਗਿਆ ਸੀ ਤੇ ਚਾਦਰ ਮੂੰਹ ਉੱਤੇ ਰੱਖ ਕੇ ਮੈਂ ਲਾਸ਼ ਵਾਂਗ ਸਾਹ ਲੈ ਰਿਹਾ ਸੀ। ਘੜੀ ਦੀ ਆਵਾਜ਼ ਨਾਲ ਉਹ ਰਾਤ ਦਾ ਸਮਾਂ ਬੀਤ ਰਿਹਾ ਸੀ। ਘੜੀ ਦੀ ਆਵਾਜ਼ ਨਾਲ ਉਹ ਰਾਤ ਦਾ ਸਮਾਂ ਬੀਤ ਰਿਹਾ ਸੀ। ਸਮਾਂ ਲੰਘਦਾ ਗਿਆ, ਦੁੱਖ ਘਟਦਾ ਗਿਆ ਸੀ। ਸਮੇਂ ਦੇ ਨਾਲ ਨਾਲ ਮੈਂ ਵੀ ਤੁਰ ਰਿਹਾ ਸੀ। ਪਹਿਲੇ ਦਿਨ ਦੀ ਇਕੱਲਿਆਂ ਸ਼ੁਰੂਆਤ ਕਰਨ ਦਾ ਵੇਲਾ ਸੀ। ਪਹਿਲੇ ਦਿਨ ਦੀ ਇਕੱਲਿਆਂ ਸ਼ੁਰੂਆਤ ਕਰਨ ਦਾ ਵੇਲਾ ਸੀ। ਸੂਰਜ ਦੀ ਪਹਿਲੀ ਕਿਰਨ ਤੋਂ ਪਹਿਲਾਂ ਮੈਂ ਉੱਠ ਗਿਆ ਸੀ। ਪਹਿਲਾ ਇਕਲੌਤਾ ਇਨਸਾਨ ਬਣ ਗਿਆ ਸੀ। ਪਹਿਲਾ ਇਕਲੌਤਾ ਇਨਸਾਨ ਬਣ ਗਿਆ ਸੀ ਜੋ ਸਮੇਂ ਦੀ ਕਰਾਮਾਤ ਦੇਖ ਰਿਹਾ ਸੀ। ਕਾਲੀ ਰਾਤਾਂ ਦਾ ਗਿਰਾਵ ਤੇ ਚਾਨਣ ਦਾ ਚੜ੍ਹਾਵ ਦੇਖ ਰਿਹਾ ਸੀ। ਸੁਣ ਰਿਹਾ ਸੀ ਆਵਾਜ਼ ਕੁਦਰਤ ਦੀ, ਉੱਲੂ ਤੋਂ ਲੈ ਕੇ ਮੋਰਾਂ ਦੀ ਆਵਾਜ਼ ਸੁਣ ਰਿਹਾ ਸੀ। ਦੇਖ ਰਿਹਾ ਸੀ ਸਮੇਂ ਦੇ ਨਾਲ ਖਿਲਦਾ ਫੁੱਲ ਤੇ ਸਮੇਂ ਦੇ ਨਾਲ ਨਾਲ ਠੰਡੀਆਂ ਹਵਾਵਾਂ ਵਿੱਚ ਪਾਣੀ ਦਾ ਜਾਲ ਅੱਗੇ ਵਧ ਰਿਹਾ ਸੀ। ਸਾਫ਼ ਸੁਥਰਾ ਸੁਭਾਅ ਤੇ ਸ਼ਾਂਤ ਮੈਂ ਹੋ ਗਿਆ ਸੀ। ਸਮੇਂ ਦੇ ਨਾਲ ਨਾਲ ਮੈਂ ਵੀ ਅੱਗੇ ਵਧ ਰਿਹਾ ਸੀ। ਸਮਾਂ ਲੰਘਦਾ ਗਿਆ, ਦੁੱਖ ਘਟਦਾ ਗਿਆ ਸੀ। ਸਮੇਂ ਦੇ ਨਾਲ ਨਾਲ ਮੈਂ ਵੀ ਤੁਰ ਰਿਹਾ ਸੀ। ਸਮੇਂ ਦੇ ਨਾਲ ਨਾਲ ਮੈਂ ਵੀ ਤੁਰ ਰਿਹਾ ਸੀ। ਸਮੇਂ ਦੇ ਨਾਲ ਨਾਲ ਮੈਂ ਵੀ ਤੁਰ ਰਿਹਾ ਸੀ।